ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਜਿਹੜੀ ਆਪਾਂ ਵੀਡੀਓ ਲੈ ਕੇ ਆਏ ਹਾਂ, ਇਹ ਉਹਨਾਂ ਐਸਪੀਰੈਂਟਸ ਲਈ ਲੈ ਕੇ ਆਏ ਹਾਂ ਜੋ ਪੰਜਾਬ ਗਵਰਨਮੈਂਟ ਜੌਬਸ ਦੀ ਤਿਆਰੀ ਕਰ ਰਹੇ ਨੇ, ਬਟ ਕਿਸੇ ਨਾ ਕਿਸੇ ਕਾਰਨ ਕਰਕੇ ਜਿਹੜੇ ਪ੍ਰੋਸੈਸ ਡਿਲੇ ਹੁੰਦੇ ਨੇ, ਉਹਦੇ ਕਰਕੇ ਕਾਫੀ ਹੱਦ ਤੱਕ ਡੀਮੋਟੀਵੇਟ ਹੋ ਜਾਂਦੇ ਨੇ ਕਿਸੇ ਟਾਈਮ ਤੇ ਕਿ ਕੋਈ ਵੀ ਭਰਤੀ ਜੋ ਹੈ ਸਿਰੇ ਨਹੀਂ ਚੜ੍ਹਦੀ। ਸੋ ਤੁਸੀਂ ਦੇਖ ਸਕਦੇ ਹੋ, ਮੈਂ ਅਜਿਹੇ ਐਗਜ਼ਾਮ ਦੀ ਗੱਲ ਕਰ ਰਿਹਾ ਜਿਹਦੇ ਵਿੱਚ ਟਾਈਮ ਬਾਉਂਡ ਮੈਨਰ ਦੇ ਵਿੱਚ ਭਰਤੀ ਹੋਣੀ ਹੈ, ਬੰਪਰ ਭਰਤੀ ਹੈ, ਬਹੁਤ ਜ਼ਿਆਦਾ ਭਰਤੀ ਹੈ ਔਰ ਬੜੇ ਆਸਾਨ ਤਰੀਕੇ ਨਾਲ ਤੁਸੀਂ ਇਹਦੀ ਤਿਆਰੀ ਕਰ ਸਕਦੇ ਹੋ। ਔਰ ਜਿਹੜੇ ਜਿਹੜੇ ਐਸਪੀਰੈਂਟਸ ਪੰਜਾਬ ਗਵਰਨਮੈਂਟ ਜੌਬਸ ਦੀ ਤਿਆਰੀ ਕਰ ਰਹੇ ਨੇ, ਇਹ ਉਹਨਾਂ ਲਈ ਇੱਕ ਇਹਦੇ ਵਿੱਚ ਗੱਲ ਇਹ ਹੈ ਕਿ ਤੁਹਾਡਾ ਸਿਲੇਬਸ ਜੋ ਹੈ, ਜੋ ਪੰਜਾਬ ਗਵਰਨਮੈਂਟ ਐਗਜ਼ਾਮਸ ਦੇ ਵਿੱਚ ਹੁੰਦਾ, ਉਹੀ ਸੇਮ ਸਿਲੇਬਸ ਇਹਦੇ ਵਿੱਚ ਯੂਜ਼ ਹੁੰਦਾ ਹੈ। ਤਾਂ ਕਿਉਂ ਨਾ ਟਾਈਮ ਬਾਉਂਡ ਮੈਨਰ ਦੇ ਵਿੱਚ ਆਪਾਂ ਜੌਬ ਲਈਏ, ਕਿਉਂ ਨਾ ਇਸ ਪੱਖ ਵੱਲ ਵੀ ਧਿਆਨ ਦਈਏ। ਤਾਂ ਗੱਲ ਕਰਦੇ ਹਾਂ ਜੀ, ਅੱਜ I B P S ਨੇ ਭਰਤੀ ਕੱਢੀ ਹੈ। ਟੋਟਲ ਪੋਸਟਾਂ ਨੇ ਦਸ ਹਜ਼ਾਰ ਦੋ ਸੌ ਸਤੱਤਰ ਪੋਸਟਾਂ, ਦਸ ਹਜ਼ਾਰ ਦੋ ਸੌ ਸਤੱਤਰ ਪੋਸਟਾਂ ਨੇ, ਬਹੁਤ ਜ਼ਿਆਦਾ ਪੋਸਟਾਂ ਨੇ। ਤੁਹਾਡੇ ਲਈ ਮੌਕਾ ਹੈ ਔਰ ਇਹਦੇ ਬਾਰੇ ਡਿਟੇਲ ਸਾਰੀ ਜਾਣਕਾਰੀ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ। ਇਸ ਦੇ ਨਾਲ ਨਾਲ ਜਿੱਦਾਂ ਕਿ ਤੁਸੀਂ ਜਾਣਦੇ ਹੋ, ਸਟੇਟ ਗਵਰਨਮੈਂਟ ਦੇ ਵਿੱਚ ਤਿੰਨ ਸਾਲ ਤੱਕ ਜੋ ਰੂਲ ਹੈ ਬੇਸਿਕ ਦਾ, ਉੱਨੀ ਹਜ਼ਾਰ ਨੌਂ ਸੌ ਕਲਰਕ ਦੀ ਜੋ ਬੇਸਿਕ ਹੈ, ਤਾਂ ਇਹਦੇ ਵਿੱਚ ਜੋ ਕਲਰਕ ਦੀ ਸੈਲਰੀ ਹੈ from the very first day ਚਾਲੀ ਹਜ਼ਾਰ ਪਲੱਸ ਹੈ ਔਰ ਫੁੱਲ ਸੈਲਰੀ ਮਿਲਦੀ ਹੈ। ਆਪਾਂ ਪੂਰੀ ਡਿਟੇਲ ਦੇ ਵਿੱਚ ਉਹਦੀ ਵੀ ਜਾਣਕਾਰੀ ਲਵਾਂਗੇ, ਉਹ ਵੀ ਤੁਹਾਨੂੰ ਡਿਟੇਲ ਸੈਲਰੀ ਦਿਖਾਵਾਂਗੇ ਕਿ ਇਹਦੇ ਵਿੱਚ ਕਿਹੜੇ-ਕਿਹੜੇ ਪਾਰਟ ਨੇ, ਕੀ ਕੀ ਮਿਲਦਾ ਹੈ, ਕੀ ਕੀ ਅਲਾਉਂਸਸ ਮਿਲਦੇ ਨੇ। ਸੋ ਉਮੀਦ ਹੈ ਤੁਸੀਂ ਇਸ ਵੀਡੀਓ ਨੂੰ ਅਖੀਰ ਤੱਕ ਦੇਖੋਗੇ। So let's start. I B P S ਨੇ ਭਰਤੀ ਕੱਢੀ ਹੈ ਜੀ, ਕਾਮਨ ਰਿਕਰੂਟਮੈਂਟ ਪ੍ਰੋਸੈਸ ਹੈ ਇਹ C S A ਦੀ। ਇਹ ਕਲਰਕ ਨੂੰ ਹੀ ਅਨਦਰ ਨੇਮ ਦਿੱਤਾ ਗਿਆ, ਤਾਂ ਕਸਟਮਰ ਸਰਵਿਸ ਐਸੋਸੀਏਟ ਇਹ ਨਵਾਂ ਨਾਮ ਦਿੱਤਾ ਗਿਆ। ਕਲੈਰੀਕਲ ਭਰਤੀ ਆਈ ਹੈ ਜੀ I B P S banks ਦੇ ਵਿੱਚ। ਇਹਦੇ ਵਿੱਚ ਗਿਆਰਾਂ ਪਾਰਟਿਸਿਪੇਟਿੰਗ ਬੈਂਕਸ ਨੇ, ਨੈਸ਼ਨਲਾਈਜ਼ਡ ਬੈਂਕਸ ਨੇ ਜਿਹੜੇ। ਔਰ ਮੇਨ ਮੇਨ ਫੈਕਟ ਕੀ ਨੇ, ਕਿਹੜੀ ਤੋਂ ਕਿਹੜੀ ਤਰੀਕ ਤੱਕ ਇਹਨੂੰ ਅਪਲਾਈ ਕੀਤਾ ਜਾ ਸਕਦਾ ਹੈ? ਆਨਲਾਈਨ ਰਜਿਸਟਰ ਅਗਰ ਤੁਸੀਂ ਕਰਨਾ ਚਾਹੁੰਦੇ ਹੋ ਤਾਂ ਇੱਕ ਅੱਠ ਦੋ ਹਜ਼ਾਰ ਪੱਚੀ ਤੋਂ ਇੱਕੀ ਅੱਠ ਦੋ ਹਜ਼ਾਰ ਪੱਚੀ ਤੱਕ ਤੁਸੀਂ ਅਪਲਾਈ ਕਰ ਸਕਦੇ ਹੋ। ਔਰ ਐਪਲੀਕੇਸ਼ਨ ਫੀਸ ਇਹਦੀ ਵੀ ਸੇਮ ਡੇਟ ਹੈ, ਇੱਕ ਅੱਠ ਪੱਚੀ ਤੋਂ ਇੱਕੀ ਅੱਠ ਦੋ ਹਜ਼ਾਰ ਪੱਚੀ ਤੱਕ। ਇਹਦੇ ਵਿੱਚ ਜਿਹੜੀ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਕਿ ਟਾਈਮ ਬਾਉਂਡ ਮੈਨਰ ਦੇ ਵਿੱਚ ਐਗਜ਼ਾਮ ਹੋਣੇ ਨੇ। ਕਿਹੜੇ ਕਿਹੜੇ ਐਗਜ਼ਾਮ ਹੋਣੇ ਨੇ? ਇਹਦੇ ਵਿੱਚ ਦੋ ਐਗਜ਼ਾਮ ਹੋਣੇ ਨੇ। ਦੋ ਐਗਜ਼ਾਮ ਕਿਹੜੇ? ਇੱਕ ਪਹਿਲਾਂ ਪ੍ਰੀ ਹੋਣਾ, ਉਸ ਤੋਂ ਬਾਅਦ ਮੇਨਸ ਹੋਣਾ ਹੈ।
ਔਰ ਇਹਦੇ ਵਿੱਚ ਪ੍ਰੀ ਐਗਜ਼ਾਮ ਟ੍ਰੇਨਿੰਗ ਵੀ ਨਾਲ ਦਿੱਤੀ ਜਾਣੀ ਹੈ। ਠੀਕ ਹੈ ਜੀ, ਉਹ ਸਤੰਬਰ ਦੋ ਹਜ਼ਾਰ ਪੱਚੀ ਦੇ ਵਿੱਚ ਦਿੱਤੀ ਜਾਣੀ ਹੈ। ਉਸ ਤੋਂ ਬਾਅਦ ਤੁਹਾਡੇ ਕਾਲ ਲੈਟਰਸ ਆਉਣਗੇ। ਉਸ ਤੋਂ ਬਾਅਦ ਤੁਹਾਡਾ ਜਿਹੜਾ ਪ੍ਰੀ ਦਾ ਐਗਜ਼ਾਮ ਹੈ, ਉਹ ਅਕਤੂਬਰ ਦੋ ਹਜ਼ਾਰ ਪੱਚੀ ਦੇ ਵਿੱਚ ਹੋਣਾ ਆ। ਔਰ ਉਸ ਤੋਂ ਬਾਅਦ ਅਗਰ ਗੱਲ ਕਰੀਏ ਤਾਂ ਇਹਦਾ ਰਿਜ਼ਲਟ ਨਵੰਬਰ ਦੋ ਹਜ਼ਾਰ ਪੱਚੀ ਦੇ ਵਿੱਚ ਆਏਗਾ ਪ੍ਰੀ ਦਾ, ਔਰ ਮੇਨਸ ਉਸ ਤੋਂ ਬਾਅਦ ਐਗਜ਼ਾਮ ਹੋਣਾ ਆ, ਉਹ ਨਵੰਬਰ ਦੋ ਹਜ਼ਾਰ ਪੱਚੀ ਦੇ ਵਿੱਚ ਹੋਏਗਾ। ਔਰ ਦੋਨੋਂ ਐਗਜ਼ਾਮ ਹੋਣ ਤੋਂ ਬਾਅਦ ਜਿਨ੍ਹਾਂ ਦੀ ਸਿਲੈਕਸ਼ਨ ਹੋਏਗੀ, ਉਹਨਾਂ ਦੀ ਅਲਾਟਮੈਂਟ ਜਿਹੜੀ ਹੈ ਮਾਰਚ ਦੋ ਹਜ਼ਾਰ ਛੱਬੀ ਦੇ ਵਿੱਚ ਦਿੱਤੀ ਜਾਏਗੀ। ਤਾਂ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਸਪਟੈਂਬਰ ਦੇ ਵਿੱਚ ਪ੍ਰੋਸੈਸ ਸਟਾਰਟ ਹੋਣਾ ਹੈ, ਅਗਸਤ ਸਟਾਰਟ ਹੋ ਹੀ ਗਿਆ, ਸਪਟੈਂਬਰ, ਅਕਤੂਬਰ, ਨਵੰਬਰ ਐਂਡ ਮਾਰਚ ਦੇ ਵਿੱਚ ਤੁਹਾਨੂੰ ਫਾਈਨਲ ਸਿਲੈਕਸ਼ਨ ਦਿੱਤੀ ਜਾਣੀ ਹੈ। ਔਰ ਇਹ ਸ਼ੋਰ ਹੈ, ਹਰ ਸਾਲ ਇਹ ਭਰਤੀਆਂ ਆਉਂਦੀਆਂ ਨੇ, ਧਿਆਨ ਦੇਣ ਦੀ ਜ਼ਰੂਰਤ ਹੈ। ਤਾਂ ਇਹਦੇ ਵਿੱਚ ਕਿਹੜੇ-ਕਿਹੜੇ ਬੈਂਕ ਨੇ? ਤੁਸੀਂ ਦੇਖ ਸਕਦੇ ਹੋ ਕਿ ਇਹਦੇ ਵਿੱਚ ਗਿਆਰਾਂ ਨੈਸ਼ਨਲਾਈਜ਼ਡ ਬੈਂਕਸ ਨੇ: Bank of Baroda, Canara Bank, Indian Overseas Bank, UCO Bank, Union Bank of India, P N B, Central Bank of India, Bank of India, Bank of Maharashtra, Indian Bank ਤੇ ਪੰਜਾਬ ਐਂਡ ਸਿੰਧ ਬੈਂਕ। ਤੇ ਇਹਦੀ ਸੈਲਰੀ ਦੀ ਗੱਲ ਕਰੀਏ ਕਸਟਮਰ ਸਰਵਿਸ ਐਸੋਸੀਏਟ ਦੀ, ਤਾਂ ਚੌਵੀ ਹਜ਼ਾਰ ਪੰਜਾਹ ਰੁਪਏ ਸਟਾਰਟਿੰਗ ਬੇਸਿਕ ਹੈ। ਇਹ ਹੈ ਸਿਰਫ ਬੇਸਿਕ। ਇਹਦੇ ਨਾਲ ਨਾਲ ਅਲਾਉਂਸਸ ਤੇ ਪਰਕਿਸਾਈਡਸ ਵੀ ਨਾਲ ਮਿਲਦੇ ਨੇ। ਉਹਦੇ ਬਾਰੇ ਆਪਾਂ ਇਸ ਵੀਡੀਓ ਦੇ ਅਖੀਰ ਵਿੱਚ ਤੁਹਾਨੂੰ ਡਿਟੇਲ ਸਾਰਾ ਦਿਖਾਵਾਂਗੇ। ਤਾਂ ਇਹਦਾ ਬੈਨੀਫਿਟ ਕੀ ਹੈ? ਇਹ ਸਟੇਟ ਜਾਂ ਯੂਟੀ ਵਾਈਜ਼ ਭਰਤੀ ਹੈ। ਇਹਦੇ ਵਿੱਚ ਤੁਸੀਂ ਅਪਲਾਈ ਕਰ ਸਕਦੇ ਹੋ ਕਿਸੇ ਵੀ ਸਟੇਟ ਲਈ ਜਾਂ ਯੂਟੀ ਲਈ। ਤਾਂ ਤੁਹਾਡੀ ਤੁਸੀਂ ਹੋਮ ਸਟੇਟ ਲਈ ਵੀ ਅਪਲਾਈ ਕਰ ਸਕਦੇ ਹੋ। ਉਹਦੀਆਂ ਕਿੰਨੀਆਂ ਕਿੰਨੀਆਂ ਪੋਸਟਾਂ ਨੇ, ਉਹਦੇ ਬਾਰੇ ਵੀ ਗੱਲ ਕਰਾਂਗੇ ਆਪਾਂ। ਇਹਦਾ ਤੁਹਾਨੂੰ ਬੈਨੀਫਿਟ ਇਹ ਹੈ ਕਿ ਤੁਸੀਂ ਇਹ ਹੋਮ ਸਟੇਟ ਦੇ ਵਿੱਚ ਪੋਸਟਿੰਗ ਲੈ ਸਕਦੇ ਹੋ ਤੇ ਸਾਰੀ ਉਮਰ ਹੋਮ ਸਟੇਟ ਦੇ ਵਿੱਚ ਰਹਿ ਸਕਦੇ ਹੋ। ਅੱਗੇ ਅਗਰ ਆਪਾਂ ਗੱਲ ਕਰੀਏ ਤਾਂ Eligibility ਕੀ ਹੈ? ਸਭ ਤੋਂ ਪਹਿਲੀ ਹੈ nationality. Nationality citizen of India ਹੋਣਾ ਚਾਹੀਦਾ ਹੈ। ਏਜ ਦੀ ਗੱਲ ਕਰੀਏ ਤਾਂ ਏਜ ਇੱਕ ਅੱਠ ਦੋ ਹਜ਼ਾਰ ਪੱਚੀ ਨੂੰ, ਇੱਕ ਅੱਠ ਦੋ ਹਜ਼ਾਰ ਪੱਚੀ ਤੱਕ ਜਿਹੜੀ ਤੁਹਾਡੀ ਏਜ ਹੈ, ਮਿਨੀਮਮ ਵੀਹ ਇਅਰਸ ਤੇ ਮੈਕਸਿਮਮ ਅਠਾਈ ਇਅਰਸ ਹੋਣੀ ਚਾਹੀਦੀ ਹੈ। ਜਾਂ ਫਿਰ ਧਿਆਨ ਦਿਓ ਕਿ ਜਿਹੜੇ ਵੀ ਕੈਂਡੀਡੇਟ ਅਪਲਾਈ ਕਰਨਗੇ, ਉਹ ਦੋ ਅੱਠ ਉੱਨੀ ਸੌ ਸਤਾਨਵੇਂ ਤੋਂ ਪਹਿਲਾਂ ਬੋਰਨ ਨਾ ਹੋਏ ਹੋਣ ਅਤੇ ਲੇਟਰ ਇੱਕ ਅੱਠ ਦੋ ਹਜ਼ਾਰ ਪੰਜ ਤੋਂ ਬੋਰਨ ਨਾ ਹੋਏ ਹੋਣ। ਵੀਹ ਤੋਂ ਅਠਾਈ ਸਾਲ ਦੇ ਵਿੱਚ ਵਿੱਚ ਉਹਨਾਂ ਦੀ ਏਜ ਹੋਣੀ ਚਾਹੀਦੀ ਹੈ। ਔਰ ਅਗਰ ਕੈਟਾਗਰੀਜ਼ ਦੀ ਗੱਲ ਕਰੀਏ ਜਿਹਦੇ ਵਿੱਚ ਇਹਨਾਂ ਨੂੰ ਰਿਲੈਕਸੇਸ਼ਨ ਦਿੱਤੀ ਜਾਣੀ ਹੈ, ਤਾਂ ਐਸਸੀ ਕੈਟਾਗਰੀ ਨੂੰ ਪੰਜ ਸਾਲ ਦੀ ਰਿਲੈਕਸੇਸ਼ਨ ਹੈ, ਅਠਾਈ ਪੰਜ ਤੇਤੀ ਸਾਲ ਤੱਕ ਅਪਲਾਈ ਕਰ ਸਕਦੇ ਆ। O B C category ਨੂੰ ਤਿੰਨ ਸਾਲ ਦੀ, ਇਕੱਤੀ ਸਾਲ ਤੱਕ ਅਪਲਾਈ ਕਰ ਸਕਦੇ ਆ। ਇਸ ਤੋਂ ਬਿਨਾਂ ਅਲੱਗ-ਅਲੱਗ ਹੋਰ ਕੈਟਾਗਰੀਜ਼ ਨੇ। ਅੱਗੇ ਦੇਖਦੇ ਹਾਂ ਜੀ, ਐਜੂਕੇਸ਼ਨਲ ਕੁਆਲੀਫਿਕੇਸ਼ਨ ਤੁਸੀਂ ਦੇਖੋ ਤਾਂ ਸਿੰਪਲ ਗ੍ਰੈਜੂਏਸ਼ਨ ਇਹਨਾਂ ਨੇ ਮੰਗੀ ਹੈ, ਕਿਸੇ ਵੀ ਡਿਸਪਲਿਨ ਦੇ ਵਿੱਚ ਹੋਵੇ ਔਰ ਯੂਨੀਵਰਸਿਟੀ ਰੈਕਗਨਾਈਜ਼ ਜਿਹੜੀ ਗਵਰਨਮੈਂਟ ਆਫ ਇੰਡੀਆ ਉਹਦੇ ਦੁਆਰਾ ਹੋਵੇ। ਤਾਂ- ਤਾਂ ਮੇਨਲੀ ਗ੍ਰੈਜੂਏਸ਼ਨ ਤੁਹਾਡੀ ਹੋਣੀ ਚਾਹੀਦੀ ਹੈ ਕਿਸੇ ਵੀ ਡਿਸਪਲਿਨ ਦੇ ਵਿੱਚ। ਕੰਪਿਊਟਰ ਲਿਟਰੇਸੀ ਦੀ ਗੱਲ ਕਰੀਏ ਤਾਂ ਕੰਪਿਊਟਰ ਦਾ ਸਰਟੀਫਿਕੇਟ ਜੋ ਹੈ ਕੈਂਡੀਡੇਟ ਕੋਲ ਹੋਣਾ ਚਾਹੀਦਾ ਕਿਸੇ ਵੀ ਤਰ੍ਹਾਂ ਦਾ, ਜਾਂ ਫਿਰ ਉਹਨੇ ਕੰਪਿਊਟਰ ਨੂੰ ਐਜ਼ ਅ ਸਬਜੈਕਟ, ਕਿਸੇ ਵੀ ਇੱਕ ਸਬਜੈਕਟ ਆਪਣੇ ਹਾਈ ਸਕੂਲ, ਕਾਲਜ ਜਾਂ ਇੰਸਟੀਚਿਊਟ ਦੇ ਵਿੱਚ ਉਹਨੇ ਪੜ੍ਹਿਆ ਹੋਵੇ। ਠੀਕ ਹੈ ਜੀ।
ਅੱਗੇ ਦੇਖਦੇ ਹਾਂ ਜੀ ਇਹਦੇ ਪ੍ਰਸ- ਅਹ ਅੱਗੇ ਆਪਾਂ ਗੱਲ ਕਰਦੇ ਹਾਂ। ਇੱਕ ਇਹ ਚੀਜ਼ ਦੇਖਣ ਵਾਲੀ ਹੁੰਦੀ ਹੈ, ਕ੍ਰੈਡਿਟ ਹਿਸਟਰੀ ਦੀ ਇਹ ਗੱਲ ਕਰਦੇ ਨੇ। ਕ੍ਰੈਡਿਟ ਹਿਸਟਰੀ ਕੀ ਹੁੰਦੀ ਹੈ? ਸਿਬਲ ਸਕੋਰ ਦੀ ਗੱਲ ਕਰਦੇ ਨੇ। ਸਿਬਲ ਜਿਹੜੀਆਂ ਏਜੰਸੀਜ਼ ਨੇ, ਇਹ ਟਰੈਕ ਰਿਕਾਰਡ ਜਿਹੜਾ ਹੈ, ਫਾਈਨੈਂਸ਼ੀਅਲ ਟਰੈਕ ਰਿਕਾਰਡ, ਅਗਰ ਕਿਸੇ ਵੀ ਕੈਂਡੀਡੇਟ ਦਾ ਕੋਈ ਲੋਨ ਚੱਲ ਰਿਹਾ ਤਾਂ ਉਹਦੀ ਜਿਹੜੀ ਹੈ ਸਿਬਲ, ਉਹ ਇੱਕ ਹੈਲਦੀ ਕ੍ਰੈਡਿਟ ਹਿਸਟਰੀ ਉਹਦੀ ਹੋਣੀ ਚਾਹੀਦੀ ਹੈ। ਜਾਂ ਫਿਰ ਅਗਰ ਜਿਨ੍ਹਾਂ ਦਾ ਕੋਈ ਕਿਸੇ ਵੀ ਤਰ੍ਹਾਂ ਦਾ ਬੈਂਕ ਅਕਾਊਂਟ ਨਹੀਂ ਹੈ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਵੀ ਕੁਝ ਦੇਖਣ ਦੀ ਜ਼ਰੂਰਤ ਨਹੀਂ ਹੈ, ਉਹਨਾਂ ਤੇ ਇਹ ਲਾਗੂ ਨਹੀਂ ਹੁੰਦਾ। ਠੀਕ ਹੈ, ਇਹ ਕੋਈ ਪ੍ਰੀ ਕੰਡੀਸ਼ਨ ਨਹੀਂ ਹੈ ਅਪਲਾਈ ਕਰਨ ਦੀ। ਅਗਰ ਕਿਸੇ ਦਾ ਕੋਈ ਲੋਨ ਚੱਲਦਾ, ਸਹੀ ਚੱਲਦਾ, ਕੋਈ ਦਿੱਕਤ ਨਹੀਂ ਹੈ, ਤੁਸੀਂ ਅਪਲਾਈ ਕਰ ਸਕਦੇ ਹੋ। ਐਪਲੀਕੇਸ਼ਨ ਫੀਸ ਦੀ ਗੱਲ ਕਰੀਏ ਤਾਂ ਫੀਸ ਵੀ ਇੱਕ ਅੱਠ ਪੱਚੀ ਤੋਂ ਇੱਕੀ ਅੱਠ ਦੋ ਹਜ਼ਾਰ ਪੱਚੀ ਤੱਕ ਭਰੀ ਜਾਣੀ ਹੈ। ਤਾਂ ਫੀਸ ਦੀ ਗੱਲ ਕਰਾਂਗੇ ਤਾਂ ਇੱਕ ਸੌ ਪਝੱਤਰ ਰੁਪਏ ਫੀਸ ਹੈ। ਕਿਹੜੀਆਂ category? S C, S T, P W B D, E S M ਤੇ D S M candidates ਲਈ ਜਿਹੜੀ ਹੈ ਇੱਕ ਸੌ ਪਝੱਤਰ ਰੁਪਏ ਐਪਲੀਕੇਸ਼ਨ ਫੀਸ ਹੈ ਔਰ ਉਸ ਤੋਂ ਬਿਨਾਂ ਜਿੰਨੀਆਂ ਵੀ ਕੈਟਾਗਰੀਜ਼ ਨੇ, ਉਹਨਾਂ ਲਈ ਅੱਠ ਸੌ ਪੰਜਾਹ ਰੁਪਏ ਫੀਸ ਹੈ, ਜੋ ਕਿ ਆਨਲਾਈਨ ਭਰੀ ਜਾਣੀ ਹੈ। ਗੱਲ ਕਰਦੇ ਹਾਂ ਸਟਰਕਚਰ ਆਫ ਐਗਜ਼ਾਮੀਨੇਸ਼ਨ ਦੀ। ਇਹਦਾ ਐਗਜ਼ਾਮੀਨੇਸ਼ਨ ਦਾ ਕੀ ਸਟਰਕਚਰ ਹੈ? ਤਾਂ ਜਿਵੇਂ ਤੁਸੀਂ ਪੰਜਾਬ ਗਵਰਨਮੈਂਟ ਦੇ ਐਗਜ਼ਾਮਸ ਦਿੰਦੇ ਹੋ, ਉਹਨਾਂ ਦੇ ਵਿੱਚ ਕਾਫੀ ਸਾਰੇ ਸਬਜੈਕਟ ਆ ਜਾਂਦੇ ਨੇ, ਸੱਤ ਤੋਂ ਅੱਠ ਸਬਜੈਕਟ ਆ ਜਾਂਦੇ ਨੇ। ਤਾਂ ਇਹਦੇ ਵਿੱਚ ਫਿਲਹਾਲ ਤੁਹਾਡੇ ਤਿੰਨ ਤੋਂ ਚਾਰ ਸਬਜੈਕਟ ਹੀ ਆਉਣਗੇ। ਸਭ ਤੋਂ ਪਹਿਲਾਂ ਪ੍ਰੀਲਿਮਿਨਰੀ ਐਗਜ਼ਾਮੀਨੇਸ਼ਨ ਹੋਣਾ, ਇਹ ਆਬਜੈਕਟਿਵ ਟਾਈਪ ਹੈ। ਮੇਨਸ ਵੀ ਜਿਹੜਾ ਹੈ, ਉਹ ਵੀ ਆਬਜੈਕਟਿਵ ਟਾਈਪ ਹੈ। ਪ੍ਰੀ ਦੀ ਅਗਰ ਗੱਲ ਕਰੀਏ ਫਾਰਮੈਟ ਦੀ, ਤਾਂ ਇਹਦੇ ਵਿੱਚ ਇੰਗਲਿਸ਼ ਦੇ ਤੀਹ ਕੁਐਸਚਨਸ ਆਉਣੇ, ਜੋ ਕਿ ਜਿਹਦੇ ਲਈ ਵੀਹ ਮਿੰਟਸ ਆਨਲਾਈਨ ਦਿੱਤੇ ਹੋਣਗੇ। ਉਸ ਤੋਂ ਬਾਅਦ ਨੂਮੈਰੀਕਲ ਐਬਿਲਿਟੀ ਐਪਟੀਟਿਊਡ ਦੀ ਗੱਲ ਕਰੀਏ ਤਾਂ ਪੈਂਤੀ ਕੁਐਸਚਨਸ ਆਉਣੇ ਨੇ, ਵੀਹ ਮਿੰਟ ਤੁਹਾਨੂੰ ਦਿੱਤੇ ਜਾਣਗੇ। ਔਰ ਰੀਜ਼ਨਿੰਗ ਦੀ ਗੱਲ ਕਰੀਏ ਤਾਂ ਪੈਂਤੀ ਕੁਐਸਚਨਸ ਹੋਣਗੇ, ਇਹਦੇ ਲਈ ਵੀਹ ਮਿੰਟਸ ਦਿੱਤੇ ਜਾਣਗੇ। ਤਾਂ ਓਵਰਆਲ ਗੱਲ ਕਰੀਏ ਤਾਂ ਟੋਟਲ ਸੱਠ ਮਿੰਟ ਜਾਂ ਇੱਕ ਘੰਟੇ ਦਾ ਐਗਜ਼ਾਮ ਹੈ ਔਰ ਇਹਦੇ ਵਿੱਚ ਸੌ ਕੁਐਸਚਨ ਹੋਣੇ ਤੇ ਕੈਂਡੀਡੇਟਸ ਨੂੰ ਇਹਦੇ ਵਿੱਚ ਹਰੇਕ ਸੈਕਸ਼ਨ ਦੇ ਵਿੱਚੋਂ ਕੱਟ ਆਫ ਕਲੀਅਰ ਕਰਨੀ ਜ਼ਰੂਰੀ ਹੈ। ਅਗਰ ਤੁਹਾਡਾ ਪ੍ਰੀ ਕਲੀਅਰ ਹੁੰਦਾ ਹੈ ਤਾਂ ਤੁਹਾਡਾ ਮੇਨਸ ਐਗਜ਼ਾਮੀਨੇਸ਼ਨ ਹੋਏਗਾ। ਮੇਨਸ ਐਗਜ਼ਾਮੀਨੇਸ਼ਨ ਦੇ ਵਿੱਚ ਕੀ ਹੈ? ਇੱਕ ਸਬਜੈਕਟ ਹੀ ਇਨਕਰੀਜ਼ ਹੋਣਾ ਹੈ, ਇਸ ਤੋਂ ਜ਼ਿਆਦਾ ਕੁਝ ਨਹੀਂ। ਪਹਿਲਾਂ ਤੁਹਾਡੀ ਇੰਗਲਿਸ਼ ਆ ਗਈ, ਇੰਗਲਿਸ਼। ਉਸ ਤੋਂ ਬਾਅਦ ਇੰਗਲਿਸ਼ ਦੇ ਕੀ ਹੈ, ਟਾਈਮ ਜਿਹੜਾ ਹੈ ਪੈਂਤੀ ਮਿੰਟ ਮਿਲਨੇ ਨੇ, ਚਾਲੀ ਤੁਹਾਡੇ ਕੁਐਸਚਨ ਹੋਣਗੇ। ਠੀਕ ਹੈ ਜੀ। ਤਾਂ ਰੀਜ਼ਨਿੰਗ ਦੇ ਵਿੱਚ ਪੈਂਤੀ ਮਿੰਟ, ਚਾਲੀ ਕੁਐਸਚਨ ਨੇ। ਐਪਟੀਟਿਊਡ ਦੀ ਗੱਲ ਕਰੀਏ ਤਾਂ ਤੀਹ ਮਿੰਟ ਦੇ ਵਿੱਚ ਪੈਂਤੀ ਕੁਐਸਚਨ ਹੋਣਗੇ। ਇਸ ਤੋਂ ਬਿਨਾ ਜਿਹੜੀ ਆਪਾਂ ਸਟੇਟ ਗਵਰਨਮੈਂਟ ਲਈ ਜੀਕੇ ਕਰਦੇ ਆ, ਕਰੰਟ ਅਫੇਅਰਸ ਕਰਦੇ ਆ, ਉਹੀ ਚੀਜ਼ ਇਹਦੇ 'ਚ ਹੈ, ਬਸ ਥੋੜਾ ਜਿਹਾ ਡਿਫਰੈਂਸ ਹੈ ਕਿ ਨਾਲ ਥੋੜੀ ਫਾਈਨੈਂਸ਼ੀਅਲ ਅਵੇਅਰਨੈਸ ਤੁਹਾਨੂੰ ਨਾਲ ਨਾਲ ਰੀਡ ਕਰਨੀ ਪੈਣੀ ਹੈ। ਜਨਰਲ ਅਵੇਅਰਨੈਸ ਤੇ ਫਾਈਨੈਂਸ਼ੀਅਲ ਅਵੇਅਰਨੈਸ ਹੈ। ਇਹ ਵੀਹ ਮਿੰਟ ਦੇ ਵਿੱਚ ਚਾਲੀ ਕੁਐਸਚਨ ਹੋਣਗੇ ਔਰ ਅਗਰ ਟੋਟਲ ਗੱਲ ਕਰੀਏ ਤਾਂ ਇੱਕ ਸੌ ਵੀਹ ਮਿੰਟ ਦੇ ਵਿੱਚ ਇੱਕ ਸੌ ਪਚਵੰਜਾ ਕੁਐਸਚਨ ਤੁਸੀਂ ਕਰਨੇ ਨੇ।
ਔਰ ਇਹਨਾਂ ਇੱਕ ਸੌ ਪਚਵੰਜਾ ਕੁਐਸਚਨ ਟੋਟਲ ਜਿਹੜੇ ਸਕੋਰ ਬਣਾਏ ਜਾਣੇ, ਦੋ ਸੌ ਕੁਐਸਚਨ ਦਾ ਇਹ ਮੇਨਸ ਦਾ ਐਗਜ਼ਾਮ ਹੋਣਾ, ਜਿਹਨੂੰ ਜਿਹੜੇ ਦੋ ਸੌ ਕੁਐਸਚਨ ਨੂੰ ਬਾਅਦ ਦੇ ਵਿੱਚ ਸੌ ਮਾਰਕਸ ਦੇ ਵਿੱਚ ਕਨਵਰਟ ਕਰ ਲਿਆ ਜਾਏਗਾ, ਉਹਦੇ ਅਕੋਰਡਿੰਗ ਤੁਹਾਡੇ ਮਾਰਕਸ ਬਣਾਏ ਜਾਣਗੇ ਔਰ ਇਨ ਇਹਨਾਂ ਮਾਰਕਸ ਦੇ ਬੇਸ ਦੇ ਉੱਪਰ ਤੁਹਾਡੀ ਸਿਲੈਕਸ਼ਨ ਹੋਣੀ ਹੈ। ਸੋ ਅੱਗੇ ਦੇਖਦੇ ਹਾਂ ਦੋਸਤੋ, ਜਿਹੜਾ ਮੀਡੀਅਮ ਆਫ ਐਗਜ਼ਾਮੀਨੇਸ਼ਨ ਹੈ ਉਹ ਅਕੋਰਡਿੰਗ ਟੂ ਸਟੇਟ ਜਾਂ ਯੂਟੀ ਤੁਸੀਂ ਅਪਲਾਈ ਕਰਦੇ ਹੋ ਉਹਨਾਂ ਦੇ ਅਕੋਰਡਿੰਗ ਹੋਣਾ ਹੈ। ਅਗਰ ਆਪਾਂ ਪੰਜਾਬ ਦੇ ਅਕੋਰਡਿੰਗ ਗੱਲ ਕਰੀਏ ਤਾਂ ਚੰਡੀਗੜ੍ਹ ਦੀ ਗੱਲ ਕਰਦੇ ਹਾਂ ਤਾਂ ਚੰਡੀਗੜ੍ਹ ਦੇ ਵਿੱਚ ਇੰਗਲਿਸ਼ ਤੇ ਹਿੰਦੀ ਦੇ ਵਿੱਚ ਪੈਟਰਨ ਹੋਏਗਾ। ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਇੰਗਲਿਸ਼, ਹਿੰਦੀ ਅਤੇ ਪੰਜਾਬੀ ਤਿੰਨੋਂ ਲੈਂਗੁਏਜ ਦੇ ਵਿੱਚ ਇਹ ਐਗਜ਼ਾਮ ਹੋਣ ਵਾਲਾ ਹੈ। ਇਸ ਤੋਂ ਬਾਅਦ ਰੋਂਗ ਕੁਐਸਚਨਸ ਲਈ ਜਿਹੜੀ ਪੈਨਲਟੀ ਹੁੰਦੀ ਹੈ, ਜਿੱਦਾਂ ਸਟੇਟ ਦੇ ਵਿੱਚ ਹੁੰਦੀ ਹੈ, ਸੇਮ ਹੈ, ਜ਼ੀਰੋ ਪੁਆਇੰਟ ਦੋ ਪੰਜ ਮਾਰਕਸ ਦੀ ਜਿਹੜੀ ਪੈਨਲਟੀ ਹੈ ਤੁਹਾਡੇ ਰੋਂਗ ਕੁਐਸਚਨ ਲਈ। ਤੇ ਕੱਟ ਆਫ ਸਕੋਰ ਜਿਹੜੇ ਹੈ, ਤੁਹਾਨੂੰ ਕੱਟ ਆਫ ਸਕੋਰ ਦੋਨਾਂ ਵਿੱਚੋਂ ਲੈਣੇ ਪੈਣੇ ਨੇ, ਪ੍ਰੀ ਤੇ ਮੇਨਸ ਦੇ ਵਿੱਚੋਂ। ਔਰ ਮੇਨ ਗੱਲ ਕੀ ਹੈ, ਜਿਹੜੇ ਮਾਰਕਸ ਤੁਸੀਂ ਓਬਟੇਨ ਕਰੋਗੇ ਮੇਨਸ ਦੇ ਐਗਜ਼ਾਮੀਨੇਸ਼ਨ ਦੇ ਵਿੱਚੋਂ, ਉਹਦੇ ਬੇਸ ਦੇ ਉੱਤੇ ਹੀ ਫਾਈਨਲ ਮੈਰਿਟ ਬਣਨੀ ਹੈ। ਪ੍ਰੀ ਜਿਹੜਾ ਹੈ ਕੁਆਲੀਫਾਈਂਗ, ਤਾਂ ਫਾਈਨਲ ਮੈਰਿਟ ਲਿਸਟ ਤੁਹਾਡੀ ਮੇਨਸ ਦੇ ਅਕੋਰਡਿੰਗ ਬਣਨੀ ਹੈ ਤੇ ਤੁਹਾਨੂੰ ਮਾਰਚ ਦੇ ਵਿੱਚ ਸਿਲੈਕਸ਼ਨ ਤੁਹਾਡੀ ਹੋ ਕੇ ਤੁਹਾਨੂੰ ਜੁਆਇਨਿੰਗ ਦੇ ਦਿੱਤੀ ਜਾਣੀ ਹੈ। ਕਿਸੇ ਵੀ ਤਰ੍ਹਾਂ ਦਾ ਕੋਈ ਇਹਦੇ ਵਿੱਚ ਇਹ ਚੇਂਜਸ ਨਹੀਂ ਹੁੰਦੀਆਂ ਕਿ ਕਿਸੇ ਕਾਰਨ ਕਰਕੇ ਡਿਲੇ ਕਰਦੇ ਆ ਜਾਂ ਕੁਝ ਹੋਰ, ਤਾਂ ਤੁਹਾਡੇ ਛੇ ਮਹੀਨੇ ਦੇ ਵਿੱਚ ਤੁਸੀਂ ਮੰਨ ਸਕਦੇ ਹੋ ਕਿ ਤੋ ਇਹ ਜੌਬ ਲੈ ਸਕਦੇ ਹੋ ਔਰ ਸੈਲਰੀ ਤੁਹਾਡੀ ਕਾਫੀ ਜ਼ਿਆਦਾ ਹੋਣੀ ਹੈ ਸਟੇਟ ਨਾਲੋਂ। ਅਗਰ ਗੱਲ ਕਰੀਏ ਪ੍ਰੀ ਐਗਜ਼ਾਮੀਨੇਸ਼ਨ ਟ੍ਰੇਨਿੰਗ ਦੀ, ਤਾਂ ਜਿਹੜੀ ਟ੍ਰੇਨਿੰਗ ਪ੍ਰੀ ਐਗਜ਼ਾਮੀਨੇਸ਼ਨ ਟ੍ਰੇਨਿੰਗ ਵੀ ਦਿੱਤੀ ਜਾਣੀ ਹੈ, ਆਨਲਾਈਨ ਮੋਡ ਦੇ ਵਿੱਚ ਹੋਣੀ ਹੈ। ਤਾਂ ਇਹ S C, S T, O B C, minority community, ex serviceman ਤੇ P W D ਜਿਹੜੇ ਹੈ ਉਹਨਾਂ ਕੈਂਡੀਡੇਟਸ ਲਈ ਅਗਰ ਚਾਹਣ ਤਾਂ ਪ੍ਰੀ ਐਗਜ਼ਾਮੀਨੇਸ਼ਨ ਟ੍ਰੇਨਿੰਗ ਲੈ ਸਕਦੇ ਆ। ਤਾਂ ਇਹ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਾ, ਟੋਟਲ ਮਾਰਕਸ ਜਿਹੜੇ ਨੇ ਮੇਨ ਆਨਲਾਈਨ ਮੇਨ ਐਗਜ਼ਾਮੀਨੇਸ਼ਨ ਦੇ ਦੋ ਸੌ ਹੋਣਗੇ, ਜਿਨ੍ਹਾਂ ਨੂੰ ਕਨਵਰਟ ਕੀਤਾ ਜਾਏਗਾ ਸੌ ਸਕੋਰ ਦੇ ਵਿੱਚ ਤੇ ਉਹਦੇ ਅਕੋਰਡਿੰਗ ਤੁਹਾਡੀ ਪ੍ਰੋਵੀਜ਼ਨਲ ਅਲਾਟਮੈਂਟ ਹੋਣੀ ਹੈ। ਇਸ ਤੋਂ ਅੱਗੇ ਗੱਲ ਕਰਦੇ ਹਾਂ, ਜਿਹੜੀ ਆਨਲਾਈਨ ਐਪਲੀਕੇਸ਼ਨ ਦੀ ਫੀਸ ਤੁਹਾਨੂੰ ਸ਼ਾਇਦ ਦੱਸ ਚੁੱਕਾ, ਇਹ ਇੱਕ ਸੌ ਪਝੱਤਰ ਰੁਪਏ ਫੀਸ ਹੈ ਇਹਨਾਂ ਕੈਟਾਗਰੀਜ਼ ਲਈ ਅਤੇ ਸਾਢੇ ਅੱਠ ਸੌ ਰੁਪਏ ਫੀਸ ਹੈ ਬਾਕੀ ਕੈਟਾਗਰੀਜ਼ ਲਈ। ਔਰ ਦੋਸਤੋ, ਗੱਲ ਕਰੀਏ ਤਾਂ ਯੂਟੀ ਚੰਡੀਗੜ੍ਹ ਹੈ, ਮੈਂ ਤੁਹਾਨੂੰ ਦੱਸਿਆ ਕਿ ਸਟੇਟ ਜਾਂ ਯੂਟੀ ਵਾਈਜ਼ ਨੇ, ਕੋਈ ਵੀ ਪਰਸਨ, ਕੋਈ ਵੀ ਕੈਂਡੀਡੇਟ ਜਿਹੜਾ ਹੈ ਕਿਸੇ ਵੀ ਸਟੇਟ ਜਾਂ ਯੂਟੀ ਦੇ ਵਿੱਚ ਅਪਲਾਈ ਕਰ ਸਕਦਾ ਹੈ, ਉਹਦੇ ਅਕੋਰਡਿੰਗ ਹੀ ਉਹਦੀ ਸਿਲੈਕਸ਼ਨ ਹੋਣੀ ਹੈ। ਤੁਸੀਂ ਇਹ ਕਹਿ ਸਕਦੇ ਹੋ ਕਿ ਜਿੰਨੇ ਵੀ ਕੈਂਡੀਡੇਟਸ ਵਿੱਚ ਟੋਟਲ ਅਪਲਾਈ ਕਰਨਗੇ ਤਾਂ ਉਹ ਆਪਣੀ ਆਪਣੀ ਸਟੇਟ ਯੂਟੀ ਦੇ ਅਕੋਰਡਿੰਗ ਹੀ ਅਪਲਾਈ ਕਰਨਗੇ, ਜਿਹਦੇ ਕਰਕੇ ਕੰਪੀਟੀਸ਼ਨ ਥੋੜ੍ਹਾ ਇਹਦੇ ਵਿੱਚ ਘੱਟ ਜਾਂਦਾ ਹੈ। ਤਾਂ ਚੰਡੀਗੜ੍ਹ ਦੀ ਗੱਲ ਕਰੀਏ ਤਾਂ ਚੰਡੀਗੜ੍ਹ ਲਈ ਟੋਟਲ ਪੋਸਟਸ ਹੈਗੀਆਂ ਨੇ ਤਰੇਹਠ, ਤਰੇਹਠ ਪੋਸਟਾਂ ਚੰਡੀਗੜ੍ਹ ਲਈ ਨੇ, ਠੀਕ ਹੈ। ਕੈਟਾਗਰੀ ਵਾਈਜ਼ ਆਪਾਂ ਨੂੰ ਦਿੱਤੀਆਂ, ਐਸਸੀ ਦੀਆਂ ਦਸ, ਓਬੀਸੀ ਦੀਆਂ ਪੰਦਰਾਂ, ਈਡਬਲਯੂਐਸ ਪੰਜ, ਅਨਰਿਜ਼ਰਵ ਤੇਤੀ ਪੋਸਟਾਂ ਇਹ ਚੰਡੀਗੜ੍ਹ ਲਈ, ਜਿਹਦੇ ਵਿੱਚ ਪੋਸਟਿੰਗ ਤੁਹਾਡੀ ਅਗਰ ਤੁਸੀਂ ਪ੍ਰਮੋਸ਼ਨ ਨਹੀਂ ਲੈਂਦੇ ਤਾਂ ਹਮੇਸ਼ਾ ਚੰਡੀਗੜ੍ਹ ਰਹਿ ਸਕਦੇ ਹੋ।
ਇਸ ਤੋਂ ਬਾਅਦ ਗੱਲ ਕਰਦੇ ਹਾਂ ਜੀ ਆਪਾਂ ਆਪਣੇ ਪੰਜਾਬ ਦੀ। ਤਾਂ ਪੰਜਾਬ ਸਟੇਟ ਦੀਆਂ ਟੋਟਲ ਦੋ ਸੌ ਛਿਹੱਤਰ ਪੋਸਟਾਂ ਨੇ, ਦੋ ਸੌ ਛਿਹੱਤਰ ਪੋਸਟ ਨੇ ਪੰਜਾਬ ਦੀਆਂ। ਤੁਸੀਂ ਅਗਰ ਪੋਸਟਿੰਗ ਪੰਜਾਬ ਦੇ ਵਿੱਚ ਚਾਹੁੰਦੇ ਹੋ ਤਾਂ ਤੁਸੀਂ ਇਹਨਾਂ ਦੋ ਸੌ ਛਿਹੱਤਰ ਪੋਸਟਾਂ ਦੇ ਅਗੇਂਸਟ ਅਪਲਾਈ ਕਰ ਸਕਦੇ ਹੋ। ਤਾਂ ਇਹਦੇ ਵਿੱਚ ਐਸਸੀ ਕੈਟਾਗਰੀ ਦੀਆਂ ਉਨਾਸੀ, ਓਬੀਸੀ ਕੈਟਾਗਰੀ ਦੀਆਂ ਤਿਰਵੰਜਾ, ਈਡਬਲਯੂਐਸ ਕੈਟਾਗਰੀ ਦੀਆਂ, ਇਕਨੋਮਿਕਲ ਵੀਕਰ ਸੈਕਸ਼ਨ ਦੀਆਂ ਚੌਵੀ ਪੋਸਟ ਤੇ ਅਨਰਿਜ਼ਰਵਡ ਦੀਆਂ ਇੱਕ ਸੌ ਵੀਹ ਪੋਸਟਾਂ ਨੇ। ਇਸ ਤੋਂ ਬਿਨਾਂ ਅਦਰ ਸਟੇਟਸ, ਅਗਰ ਨਾਲ ਲੱਗਦੀ ਕੋਈ ਸਟੇਟ 'ਚ ਅਪਲਾਈ ਕਰਨਾ ਚਾਹੁੰਦੇ ਤਾਂ ਉਹਦੇ ਅਕੋਰਡਿੰਗ ਇਹਨਾਂ ਦੀਆਂ ਪੋਸਟ ਨੇ, ਠੀਕ ਹੈ। ਤਾਂ ਐਗਜ਼ਾਮੀਨੇਸ਼ਨ ਸੈਂਟਰ ਦੀ ਗੱਲ ਕਰਦੇ ਹਾਂ, ਜਿਨ੍ਹਾਂ ਦੇ ਵਿੱਚ ਪ੍ਰੀ ਐਂਡ ਮੇਨਸ ਐਗਜ਼ਾਮੀਨੇਸ਼ਨ ਹੋਣੇ ਨੇ। ਤਾਂ ਐਗਜ਼ਾਮੀਨੇਸ਼ਨ ਸੈਂਟਰ ਜਿਹੜੇ ਬਣਾਏ ਗਏ ਨੇ ਚੰਡੀਗੜ੍ਹ ਲਈ, ਚੰਡੀਗੜ੍ਹ ਤੇ ਮੋਹਾਲੀ, ਪ੍ਰੀ ਜਿਹੜਾ ਹੈ, ਮੇਨਸ ਚੰਡੀਗੜ੍ਹ ਤੇ ਮੋਹਾਲੀ, ਇਹਨਾਂ ਜਗ੍ਹਾ ਤੇ ਐਗਜ਼ਾਮ ਤੁਹਾਡਾ ਆਨਲਾਈਨ ਹੋਣਾ ਹੈ। ਪੰਜਾਬ ਦੀ ਗੱਲ ਕਰਦੇ ਹਾਂ। ਪੰਜਾਬ ਦੇ ਵਿੱਚ ਬਹੁਤ ਸਾਰੀਆਂ ਜਿਹੜੇ ਆਪਣੇ ਸਿਟੀਜ਼ ਨੇ ਇਹਦੇ ਲਈ ਸਿਲੈਕਟ ਕੀਤੇ ਗਏ ਨੇ, ਜਿੱਦਾਂ ਅੰਮ੍ਰਿਤਸਰ, ਬਠਿੰਡਾ, ਫਤਿਹਗੜ੍ਹ ਸਾਹਿਬ, ਜਲੰਧਰ, ਲੁਧਿਆਣਾ, ਮੋਗਾ, ਮੋਹਾਲੀ, ਪਠਾਨਕੋਟ, ਪਟਿਆਲਾ ਤੇ ਫਤਿਹਗੜ੍ਹ ਆ ਸੌਰੀ ਫਗਵਾੜਾ, ਇਹਨਾਂ ਦੇ ਵਿੱਚ ਇਹ ਆਨਲਾਈਨ ਐਗਜ਼ਾਮ ਹੋਣਾ। ਤਾਂ ਦੋਸਤੋ, ਇਹ ਤਾਂ ਗੱਲ ਹੋ ਗਈ ਸਾਰੀ ਨੋਟੀਫਿਕੇਸ਼ਨ ਦੀ, ਜਿਹਦੇ ਵਿੱਚ ਕਿ ਤੁਸੀਂ ਅਪਲਾਈ ਕਰ ਸਕਦੇ ਹੋ। ਦਸ ਹਜ਼ਾਰ ਬਰੀਫ ਦੇ ਵਿੱਚ ਅਗਰ ਆਪਾਂ ਗੱਲ ਕਰੀਏ ਤਾਂ ਟੋਟਲ ਇਹ ਦਸ ਹਜ਼ਾਰ ਦੋ ਸੌ ਸਤੱਤਰ ਪੋਸਟਾਂ ਨੇ, ਗਿਆਰਾਂ ਪਬਲਿਕ ਸੈਕਟਰ ਬੈਂਕਸ ਨੇ ਜਿਨ੍ਹਾਂ ਨੇ ਲੈਣੀਆਂ। ਔਰ ਇਹਦੇ ਵਿੱਚ ਤੁਹਾਨੂੰ ਮੈਂ ਦੱਸ ਹੀ ਦਿੱਤਾ ਦਿੱਤਾ ਹੈ ਕਿ ਤੁਹਾਡਾ ਸਪਟੈਂਬਰ, ਨਵੰਬਰ ਤੇ ਮਾਰਚ, ਸਿਰਫ ਇਹ ਚਾਰ ਪੰਜ ਮਹੀਨੇ ਦਾ ਪ੍ਰੋਸੈਸ ਹੈ। ਤੁਸੀਂ ਇਹਦੇ ਵਿੱਚ ਅਗਰ ਪ੍ਰੀ ਤੇ ਮੇਨਸ ਕਲੀਅਰ ਕਰ ਲੈਂਦੇ ਹੋ ਤਾਂ ਤੁਸੀਂ ਇਹਦੇ ਵਿੱਚ ਸਿਲੈਕਸ਼ਨ ਲੈ ਸਕਦੇ ਹੋ। ਇਹਦੇ ਵਿੱਚ ਸੈਲਰੀ ਵੀ ਕਾਫੀ ਜ਼ਿਆਦਾ ਹੈ, ਤੁਹਾਨੂੰ ਡਿਲੇ ਵੀ ਨਹੀਂ ਕਿਸੇ ਤਰ੍ਹਾਂ ਦਾ ਹੈ। ਔਰ ਤੁ ਜਿਹੜੇ ਵੀ ਕੈਂਡੀਡੇਟਸ ਸਟੇਟ ਗਵਰਨਮੈਂਟ ਲਈ ਅਪਲਾਈ ਕਰ ਲਏ ਕਰ ਰਹੇ ਨੇ ਤਾਂ ਉਹਨਾਂ ਨੂੰ ਇੱਧਰ ਵੀ ਥੋੜ੍ਹਾ ਧਿਆਨ ਦੇਣਾ ਚਾਹੀਦਾ। ਤਾਂ ਇਹਦੇ ਵਿੱਚ ਕੁਆਲੀਫਿਕੇਸ਼ਨ ਦੀ ਗੱਲ ਕੀਤੀ ਹੈ, ਗ੍ਰੈਜੂਏਟ ਹੋਣੇ ਚਾਹੀਦੇ ਨੇ ਤੇ ਏਜ ਲਿਮਿਟ ਵੀਹ ਤੋਂ ਅਠਾਈ, ਸਬਜੈਕਟ ਟੂ ਜਿਹੜੀਆਂ ਅਦਰ ਰਿਜ਼ਰਵੇਸ਼ਨਸ ਨੇ ਉਹਨਾਂ ਦੇ ਅਕੋਰਡਿੰਗ ਪੰਜ ਤੇ ਤਿੰਨ ਸਾਲ ਦੀ ਵਾਧਾ ਮਿਲ ਸਕਦਾ ਹੈ। ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਇਹਦੀ, ਤੁਹਾਡੇ ਨਾਲ ਮੈਂ ਗੱਲ ਕੀਤੀ ਇਹਦੀ ਸੈਲਰੀ ਦੀ। ਹੁਣ ਆਪਾਂ ਗੱਲ ਕਰੀਏ ਅਗਰ I B P S the salary ਦੀ ਗੱਲ ਕਰਦੇ ਹਾਂ ਤਾਂ ਸੈਲਰੀ ਤੁਸੀਂ ਦੇਖ ਸਕਦੇ ਹੋ, ਜਿਹੜੀ ਬੇਸਿਕ ਹੈ, ਸਟਾਰਟਿੰਗ ਬੇਸਿਕ ਚੌਵੀ ਹਜ਼ਾਰ ਪੰਜਾਹ ਰੁਪਏ ਫਸਟ ਡੇ ਤੋਂ ਤੁਹਾਡੀ ਬੇਸਿਕ ਹੋਏਗੀ ਅਗਰ ਤੁਸੀਂ ਕਲੈਰੀਕਲ ਸਿਲੈਕਸ਼ਨ ਲੈਂਦੇ ਹੋ। ਤਾਂ ਇਹਦੇ ਉੱਪਰ ਸਪੈਸ਼ਲ ਅਲਾਉਂਸ ਲੱਗਦਾ ਹੈ, ਛੱਬੀ ਪੁਆਇੰਟ ਪੰਜਾਹ ਪਰਸੈਂਟ ਸਪੈਸ਼ਲ ਅਲਾਉਂਸ ਹੈ ਬੇਸਿਕ ਪੇ ਦੇ ਉੱਪਰ, ਤਾਂ ਇਹ ਤੁਹਾਡਾ ਬਣੇਗਾ ਤਰੇਹਠ ਸੌ ਤਿਹੱਤਰ ਰੁਪਏ। ਟਰਾਂਸਪੋਰਟ ਅਲਾਉਂਸ ਮਿਲਦਾ ਅੱਠ ਸੌ ਪੰਜਾਹ ਰੁਪਏ। ਇਸ ਤੋਂ ਬਿਨਾਂ ਡੀਏ ਜਿਹੜਾ ਹੈ, ਬੇਸਿਕ ਪਲੱਸ ਜਿਹੜਾ ਸਪੈਸ਼ਲ ਅਲਾਉਂਸ ਦੇ ਉੱਪਰ ਲੱਗਦਾ, ਉਹ ਛਿਆਹਠ ਸੌ ਅੱਠ ਰੁਪਏ ਜੋ ਚੱਲ ਰਿਹਾ ਮਈ ਤੋਂ ਜੁਲਾਈ ਤੱਕ, ਜੁਲਾਈ ਦੋ ਹਜ਼ਾਰ ਪੱਚੀ ਤੱਕ ਜਿਹੜਾ ਚੱਲ ਰਿਹਾ, ਇੱਕੀ ਪੁਆਇੰਟ ਤੇਰਾਂ ਪਰਸੈਂਟ ਤਾਂ ਇਹ ਮਿਲੇਗਾ। ਔਰ ਐਚ ਆਰ ਏ ਦਸ ਪੁਆਇੰਟ ਪੱਚੀ ਪਰਸੈਂਟ ਬੇਸਿਕ ਪੇ ਦਾ ਮਿਲੇਗਾ, ਤਾਂ ਚੌਵੀ ਸੌ ਪੈਂਹਠ। ਤਾਂ ਤੁਸੀਂ ਦੇਖ ਸਕਦੇ ਹੋ ਕਿ ਅਗਰ ਇਹਨਾਂ ਸਾਰੇ ਸੈਕਸ਼ਨਸ ਨੂੰ ਜੋੜ ਲਈਏ ਤਾਂ ਸਟਾਰਟਿੰਗ ਸੈਲਰੀ ਜੋ ਇੱਕ ਕਲੈਰੀਕਲ ਲੈਵਲ ਤੇ ਹੈ ਨੈਸ਼ਨਲਾਈਜ਼ਡ ਬੈਂਕ ਦੀ, ਚਾਲੀ ਹਜ਼ਾਰ ਪਲੱਸ ਹੈ, ਚਾਲੀ ਹਜ਼ਾਰ ਤਿੰਨ ਸੌ ਛਿਆਲੀ ਰੁਪਏ ਦੇ ਕਰੀਬ, ਔਰ ਸਟੇਟ ਦੇ ਵਿੱਚ ਉੱਨੀ ਹਜ਼ਾਰ ਨੌ ਸੌ ਰੁਪਏ।
ਜਿਹੜਾ ਹੈ ਉਹ ਸੈਲਰੀ ਹੋਏਗੀ। ਤਾਂ ਇਹਦੇ ਤੁਸੀਂ ਕਾਫੀ ਬੈਨੀਫਿਟ ਲੈ ਸਕਦੇ ਹੋ, ਤੁਹਾਨੂੰ ਇਹਦੇ ਵੱਲ ਵੀ ਧਿਆਨ ਦੇਣਾ ਚਾਹੀਦਾ। ਬਹੁਤ ਸਾਰੀਆਂ ਪੋਸਟਾਂ ਨੇ, ਜਿਹੜੀ ਸਟੇਟ ਦੇ ਵਿੱਚ ਤੁਸੀਂ ਰਹਿਣਾ ਚਾਹੁੰਦੇ ਹੋ ਉਹਦੇ ਵਿੱਚ ਅਪਲਾਈ ਉਹਦੇ ਅਗੇਂਸਟ ਕਰ ਸਕਦੇ ਹੋ ਤੇ ਈਜ਼ੀ ਪ੍ਰੋਸੈਸ ਹੈ। ਇਸ ਤੋਂ ਬਾਅਦ ਗੱਲ ਕਰੀਏ, ਇਹ ਤੁਹਾਡੇ ਪਾਰਟਿਕੂਲਰਸ ਆ ਹੀ ਗਏ ਆ, ਚੌਵੀ ਹਜ਼ਾਰ ਪੰਜਾਹ, ਚੌਵੀ ਹਜ਼ਾਰ ਪੰਜਾਹ। ਉਸ ਤੋਂ ਬਾਅਦ ਤੁਹਾਡਾ ਜਿਹੜਾ ਹੈ ਡੀਅਰਨੈਸ ਅਲਾਉਂਸ ਲੱਗ ਜਾਂਦਾ, ਸਪੈਸ਼ਲ ਅਲਾਉਂਸ ਆ ਗਿਆ, ਐਚ ਆਰ ਏ ਆ ਗਿਆ, ਟਰਾਂਸਪੋਰਟ ਅਲਾਉਂਸ, ਸਾਰਾ ਕੁਝ ਲੱਗ ਕੇ ਚਾਲੀ ਹਜ਼ਾਰ ਸੱਤ ਸੌ ਵੀਹ। ਇਹ ਪਹਿਲਾਂ ਦੀ ਸੀ, ਇਹ ਹੁਣ ਤੁਸੀਂ ਦੇਖ ਸਕਦੇ ਹੋ ਚਾਲੀ ਹਜ਼ਾਰ ਤਿੰਨ ਸੌ ਛਿਆਲੀ ਤੇ ਸੱਤ ਸੌ ਵੀਹ, ਇਹ ਤੁਹਾਡੀ ਸੈਲਰੀ ਆ ਗਈ। ਤਾਂ ਜ਼ਰੂਰ ਅਪਲਾਈ ਕਰਿਓ ਉਹਦੇ ਲਈ। ਇਸ ਤੋਂ ਬਿਨਾਂ ਅਗਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਕਮੈਂਟ ਕਰੋ ਤੇ ਸ਼ੇਅਰ ਜ਼ਰੂਰ ਕਰੋ ਆਪਣੇ ਸਾਥੀਆਂ ਨਾਲ। ਤੇ ਹੋਰ ਇਸ ਤਰ੍ਹਾਂ ਦੀਆਂ ਵੀਡੀਓਜ਼ ਦੇਖਣ ਲਈ, ਅੱਗੇ ਵਾਸ ਅੱਗੇ ਦੀਆਂ ਵੈਕੈਂਸੀਜ਼ ਲਈ ਜਾਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। Thank you.